ਗੈਂਗਸਟਰ ਲਾਰੇਸ਼ ਬਿਸ਼ਨੋਈ ਦੀ ਵੀਡੀਓ ਨੂੰ ਲੈ ਕੇ ਹਾਈ ਕੋਰਟ ਵਿੱਚ ਪੇਸ਼ ਕੀਤੀ ਗਈ ਐਸਆਈਟੀ ਦੀ ਰਿਪੋਰਟ ਤੇ ਪੰਜਾਬ ਵਿੱਚ ਗਰਮਾਈ ਸਿਆਸਤ ਦੇ ਸਬੰਧ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਸਪਸ਼ਟ ਕੀਤਾ ਕਿ ਸੁਭਾ ਸਰਕਾਰ ਗੈਂਗਸਟਰ ਅਤੇ ਅਪਰਾਧੀ ਅਨਸਰਾਈ ਕਲਾਸ ਸਖਤ ਹੈ ਜਿਨ੍ਹਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਸਥਾਨਕ ਬਚਤ ਭਵਨ ਵਿਕੇ ਪੁੱਜੇ ਮੰਤਰੀ ਨੇ ਦੱਸਿਆ ਕਿ ਅੱਜ ਲੁਧਿਆਣਾ ਜ਼ਿਲ੍ਹੇ ਦੀ ਮੀਟਿੰਗ ਹੈ ਜਿਸ ਦੌਰਾਨ ਵੱਖ-ਵੱਖ ਪਾਕਾਨਾ ਵਿਕਾਸ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਮੀਟਿੰਗ ਵਿੱਚ ਅਧਿਕਾਰੀਆਂ ਦੇ ਨਾਲ-ਨਾਲ ਸਥਾਨਕ ਵਿਧਾਇਕ ਵੀ ਮੌਜੂਦ ਰਹਿਣਗੇ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਵਿਕਾਸ ਦੀ ਤਰਫਾਰ ਹਰ ਰੋਲ ਬਣਤੀ ਜਾ ਰਹੀ ਹੈ ਮੀਟਿੰਗ ਵਿੱਚ ਉਸ ਦਿਸ਼ਾ ਵਿੱਚ ਵੀ ਕੰਮ ਕੀਤਾ ਜਾਵੇਗਾ ਅੱਜ ਲੁਧਿਆਣਾ ਜ਼ਿਲ੍ਹੇ ਦੀ ਮੀਟਿੰਗ ਰੱਖੀ ਹੈ ਸੋ ਇਸ ਮੀਟਿੰਗ ਦੇ ਅੰਦਰ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਸਵਾਲ ਨੇ ਜਿਹੜੇ ਵੱਖ-ਵੱਖ ਵਿਭਾਗਾਂ ਨਾਲ ਜੁੜਦੇ ਹਨ ਉਹਨਾਂ ਦੇ ਅਫੀਸਰ ਸਹਿਬਾਨ ਔਰ ਇਥੋਂ ਦਾ ਟੋਟਲ ਸਿਵਲ ਪ੍ਰਸ਼ਾਸਨ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਐਮ.ਐਲ.ਏ ਸਹਿਬਾਨ ਸੋ ਅੱਜ ਚਰਚਾ ਕਰਾਂਗੇ ਕਾਫੀ ਲੰਬੇ ਅਰਸੇ ਤੋਂ ਬਾਅਦ ਕਿਉਂਕਿ ਪਹਿਲਾਂ ਕੋਰ ਲੱਗੇ ਰਿਹਾ ਜਨਰਲ ਇਲੈਕਸ਼ਨ ਦੇ ਸੋ ਅੱਜ ਮੀਟਿੰਗ ਕਰ ਰਹੇ ਹਾਂ ਸੋ ਜਿਹੜੇ ਵੀ ਸਵਾਲ ਇਸ ਮੀਟਿੰਗ ਦੇ ਦੌਰਾਨ ਵੱਖ-ਵੱਖ ਲੋਕਾਂ ਦੇ ਆਏ ਆ ਜਾਂ ਹੋਰ ਆਣੇ ਆ ਉਹਨਾਂ ਦੇ ਉੱਤੇ ਅੱਜ ਇੱਕ ਠੋਸ ਕੋਈ ਰੂਪਰੇਖਾ ਤਿਆਰ ਕਰਕੇ ਤੇ ਅਸੀਂ ਚਾਹੁੰਦੇ ਹਾਂ ਕਿ ਲੁਧਿਆਣਾ ਕਿਉਂਕਿ ਪੰਜਾਬ ਦਾ ਬੜਾ ਅ ਮੇਜਰ ਡਿਸਟ੍ਰਿਕਟ ਹੈਗਾ ਔਰ ਜਿੱਥੇ ਵੱਡੀ ਪੱਧਰ ਤੇ ਇੰਡਸਟਰੀ ਵੀ ਹੈ ਜਿੱਥੇ ਵੱਡੀ ਪੱਧਰ ਤੇ ਲੋਕਾਂ ਨੂੰ ਕਾਰੋਬਾਰ ਵੀ ਹੈ ਕੰਮ ਵੀ ਹੈ ਸੋ ਨਾਲ ਨਾਲ ਕੁ ਸਵਾਲ ਵੀ ਹੋਣਗੇ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਵਾਈਚ ਜਿਸ ਤਰ੍ਹਾਂ ਹਰ ਰੋਜ਼ ਪੰਜਾਬ ਦੇ ਅੰਦਰ ਵੱਖੋ ਵੱਖਰੇ ਵਰਗਾਂ ਦੀਆਂ ਵੱਖੋ ਵੱਖਰੇ ਸਾਬ ਲੋਨਾਂ ਨੂੰ ਜਿੱਟਣ ਦੇ ਲਈ ਪਹਿਲ ਕਦਮੀਆਂ ਹੋ ਰਹੀਆਂ ਨੇ ਚਾਹੇ ਉਹ ਆਮ ਆਦਮੀ ਕਲੀਨਿਕਾਂ ਦਾ ਸਵਾਲ ਹੋਵੇ ਚਾਹੇ ਲਗਾਤਾਰ ਰੋਜ਼ਗਾਰ ਦਿੱਤਾ ਜਾ ਰਿਹਾ ਹੈ ਹਜ਼ਾਰਾਂ ਦੀ ਗਿਣਤੀ ਚ ਪੰਜਾਬ ਦੇ ਅੰਦਰ ਪੰਜਾਬ ਦੇ ਧੀਆਂ ਪੁੱਤਾਂ ਨੂੰ ਬਿਨਾ ਕਿਸੇ ਪੱਖਪਾਤ ਤੋਂ ਬਿਨਾ ਕਿਸੇ ਪੈਸੇ ਤੋਂ ਬਿਨਾ ਕਿਸੇ ਸਿਆਸੀ ਦਬਾਅ ਤੋਂ ਬੜਾ ਮੈਡ ਤੇ ਰੋਜ਼ਗਾਰ ਦਿੱਤੇ ਜਾ ਰਿਹਾ ਜਿੱਥੇ ਬਾਕੀ ਗੱਲਾਂ ਦਾ ਕੰਮ ਚੱਲ ਰਿਹਾ ਹੈ ਸੋ ਉਥੇ ਜਿਹੜੇ ਲੋਕਲ ਸਵਾਲ ਵੀ ਲੁਧਿਆਣੇ ਦੇ ਉਹਨਾਂ ਨੂੰ ਵੀ ਮਤਲਬ ਪੈਲ ਦੇ ਆਧਾਰ ਤੇ ਲਿਖਿਆ ਜਾਵੇ ਅੱਜ ਮੀਟਿੰਗ ਕਰਨ ਲਈ ਆਏ ਹਾਂ ਸਰਕਾਰ ਵੱਲੋਂ ਕੋਈ ਨਵੇਂ ਡਿਵੈਲਪਮੈਂਟ ਨੂੰ ਲੈ ਕੇ ਕੁਝ ਆ ਰਹੇ ਹੋਗਾ ਸਰਕਾਰ ਕੁਝ ਲੈ ਕੇ ਆ ਰਹੀ ਪ੍ਰੋਜੈਕਟ ਕੋਈ ਨਵੇਂ ਲੈ ਕੇ ਆ ਰਹੇ ਨੇ ਜਨਰਲੀ ਸਭੂਜੇ ਪੰਜਾਬ ਦੇ ਅੰਦਰ ਬਾਹਰ ਤੋਂ ਵੀ ਔਰ ਡੋਮੈਸਟਿਕ ਵੀ ਜਿਹੜੇ ਉਦਮੀ ਪੰਜਾਬ ਦੇ ਅੰਦਰ ਇਨਵੈਸਟ ਕਰਨਾ ਚਾਹੁੰਦੇ ਆ ਉਹਨਾਂ ਦੇ ਲਈ ਬਹੁਤ ਵੱਡੇ ਮਤਲਬ ਜਿਹੜੇ ਕਦਮ ਸਰਕਾਰ ਨੇ ਪੁੱਟਦੇ ਆ ਔਰ ਜਿਹੜੀ ਲਾਲ ਫੀਤਾ ਸਾਈ ਵੀ ਵਿੱਚ ਅੜਿੱਕਾ ਬਣਦੀ ਸੀਗੀ ਤੁਸੀਂ ਦੇਖਿਆ ਗ੍ਰੀਨ ਜਿਹੜਾ ਹੈ ਉਹ ਐਪੀ ਜਿਹੜਾ ਤਿਆਰ ਕੀਤਾ ਹੈ ਜਿਹਦੇ ਅੰਦਰ ਇੰਡਸਟਰੀ ਵਾਲਿਆਂ ਨੂੰ ਮਤਲਬ ਕੰਪੈਰੀਟਿਵਲੀ ਜਿਹੜੀਆਂ ਮੁਸ਼ਕਲਾਂ ਸੀਗੀਆਂ ਉਹ ਅੱਜ ਸਾਲਵ ਹੋਈਆਂ ਨੇ ਸੋ ਪੰਜਾਬ ਦੇ ਅੰਦਰ ਖਾਸ ਕਰਕੇ ਇਸ ਇਲਾਕੇ ਦੇ ਵਿੱਚ ਵੀ ਇੰਡਸਟਰੀ ਵੱਡੀ ਪੱਧਰ ਤੇ ਆ ਰਹੀ ਹੈ ਉਹਦੇ ਲਈ ਜਤਨ ਕੀਤੇ ਜਾ ਰਹੇ ਆ ਸੋ ਪੰਜਾਬ ਦੁਬਾਰਾ ਲਈ ਤੇ ਆਵੇ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਤੇ ਭਰੋਸਾ ਜਿਵੇਂ ਮਾਨਜੋਗ ਮੁੱਖ ਮੰਤਰੀ ਦੇ ਮਤਲਬ ਰਦੀ ਹੈ ਤੇ ਖਾਸ ਕਰਕੇ ਉਹਨਾਂ ਦੀ ਇਮਾਨਦਾਰੀ ਦੇ ਪ੍ਰਤੀ ਜਿਹੜੇ ਪੰਜਾਬ ਦੇ ਲੋਕ ਵਿਸ਼ਵਾਸ ਕਰਦੇ ਆ ਮੈਨੂੰ ਲੱਗਦਾ ਕਿ ਹਾਰਨ ਦੇਣਾ ਚ ਹੋਰ ਵੀ ਵੱਡੇ ਪ੍ਰੋਜੈਕਟ ਜਾ ਰਿਹਾ ਹੈ ਕਿ ਇਸ ਕੱਲ ਬਕੂ ਬੋਟ ਸੋਧ ਬਿੱਲ ਆ ਕੇ ਆਨਦੇ ਜਾ ਰਿਹਾ ਤੁਹਾਨੂੰ ਕੋਈ ਲੱਗਦਾ ਹੈ ਇੰਡੀਆ ਬਲੌਕ ਜ਼ਰੂਰ ਕਰ ਰਿਹਾ ਉਸ ਮੈਂ ਉਹਦੀ ਸਟੱਡੀ ਨਹੀਂ ਕੀਤੀ ਓਨੈਸਟਲੀ ਮੈਂ ਉਹਦੇ ਬਾਰੇ ਕੋਈ ਕਮੈਂਟ ਕਰਾਂ ਪਰ ਪੰਜਾਬ ਲਈ ਜੋ ਵੀ ਵੈਟਰ ਹੋਊਗਾ ਅਸੀਂ ਪੰਜਾਬ ਦੇ ਹਿੱਤਾਂ ਨੂੰ ਸਾਡੇ ਲਈ ਸਭ ਤੋਂ ਵੱਡਾ ਪਹਿਲੇ ਪੰਜਾਬ ਹੈ ਪੰਜਾਬ ਲਈ ਜੋ ਵੈਟਰ ਹੋਗਾ ਸਿਉ ਕਰਾਂਗੇ ਸ਼੍ਰੋਮ ਨੇ ਕੱਲ੍ਹ ਜਨ ਸੈਂਸ ਦੀ ਬੋਰਡ ਦਾ ਗਠਨ ਕੀਤਾ ਪੰਨ ਲੱਗਦਾ ਨਹੀਂ ਪਾਰਟੀ ਚਲੇ ਜਿਹੜੀ ਕਾਟ ਕਾਟ ਬਣਦੀ ਸੀ ਵੀ ਆਪਸ ਵਿੱਚ ਕਹਿੰਦਾ ਜਲਦੀ ਬਸੰਦ ਲਾਜ਼ਮੀ ਦੇਖੋ ਹਰ ਪਾਰਟੀ ਆਪਣੇ ਵਿਕਾਸ ਦੇ ਲਈ ਆਪਣੇ ਆਪਣੇ ਕੰਮ ਕਰਦੀ ਹੈ ਸੋ ਕੋਰ ਕਮੇਟੀ ਉਹਨਾਂ ਨੇ ਬਣਾਈ ਉਹਨਾਂ ਦਾ ਇੰਟਰਨਲ ਮਾਮਲਾ ਸੋ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਅਕਾਲੀ ਦਲ ਧਰਾਤਲ ਤੇ ਜਾ ਰਿਹਾ ਕਮਜ਼ੋਰ ਹੋ ਰਿਹਾ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਕਾਰਜਦਾਨ ਤੋਂ ਟੁੱਟਿਆ ਸੋ ਬਾਕੀ ਤਾਂ ਹਰਕ ਪਾਰਟੀ ਨੂੰ ਆਪਣੀ ਕਮੇਟੀ ਆਪਣੇ ਅਗੂ ਚ ਹੁੰਦਾ ਅਧਿਕਾਰ ਹੈ ਸਰ ਇੱਕ ਲੋਨਰ ਮਸ਼ਨੋਈ ਦੀ ਵੀਡੀਓ ਲੈ ਕੇ ਕਾਫੀ ਜਿਹੜਾ ਹਾਈਪੋਥੈਸਿਸ ਸੈਂਟਿਕ ਰਿਪੋਰਟ ਨੇ ਕਾਫੀ ਕਿਹਾ ਹੈ ਸਵਾਲ ਉੱਠੇ ਜਾਂਦੇ ਨੇ ਨਹੀਂ ਪੰਜਾਬ ਦੇ ਅੰਦਰ ਗੈਂਗਸਟਰਾਂ ਦੇ ਪ੍ਰਤੀ ਜਿੰਨਾ ਸਖਤ ਰੁਖ ਮਾਰ ਜੋ ਮੁੱਖ ਮੰਤਰੀ ਜੀ ਬਣਾ ਰਹੇ ਆ ਬਹੁਤ ਵੱਡੀ ਪੱਧਰ ਦੇ ਗੈਂਗਸਟਰ ਪੰਜਾਬ ਦੀਆਂ ਜੇਲਾਂ ਚ ਨੇ ਸੋ ਜੇ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੀ ਲਾਂਡ ਆਰਡਰ ਨੂੰ ਪੰਜਾਬ ਦੇ ਅਮਨ ਕਮਉਣ ਨੂੰ ਪੰਜਾਬ ਦੇ ਲੋਕਾਂ ਦੇ ਆਪਸੀ ਭਾਈਚਾਰੇ ਨੂੰ ਠੇਸ ਪਹੁੰਚਾਣ ਦਾ ਜਦਨ ਕਰੂਗਾ ਸਰਕਾਰ ਬਰਦਾਸ਼ਤ ਨਹੀਂ ਕਰੇਗੀ